ਲੰਘਦੇ ਟੱਪਦੇ ਆਪਣੀਆਂ ਅੱਖਾਂ ਦੇ ਸਾਹਮਣੇ ਹੋਏ ਹਾਦਸੇ ਨੂੰ ਦੇਖਦੇ ਹਾਂ। ਕਈ ਵਾਰ ਕੋਈ ਇਨਸਾਨ ਦੁਖੀ ਹੁੰਦਾ ਆ ਤੇ ਉਹਦੇ ਦੁੱਖ ਨੂੰ ਦੇਖ ਕੇ ਸਾਡੇ ਅੰਦਰ ਵੀ ਕਿਤੇ ਨਾ ਕਿਤੇ ਇੱਕ ਹਲਕਾ ਜਿਹਾ ਦੁੱਖ ਆ ਜਾਂਦਾ ਹੈ, ਇੱਕ ਹਲਕੀ ਜਿਹੀ ਨਿਰਾਸ਼ਾ ਆ ਜਾਂਦੀ ਹੈ। ਕਈ ਵਾਰ ਰਸਤੇ ਦੇ ਵਿੱਚੋਂ ਲੰਘਦੇ ਲੰਘਦੇ ਐਂਬੂਲੈਂਸ ਕੋਲੋਂ ਦੀ ਲੰਘਦੀ ਹੈ ਤੇ ਉਹਦੀ ਆਵਾਜ਼ ਸੁਣ ਕੇ ਹੀ ਸਾਨੂੰ ਪਤਾ ਹੁੰਦਾ ਹੈ ਕਿ ਇਹਦੇ ਅੰਦਰ ਕੋਈ ਨਾ ਕੋਈ ਇੱਕ ਇਨਸਾਨ ਹੋਊਗਾ ਜੋ ਇਸ ਟਾਈਮ ਦੁਖੀ ਹੋਊਗਾ, ਤੜਫ ਰਿਹਾ ਹੋਊ। ਆਵਾਜ਼ ਨੂੰ ਸੁਣ ਕੇ ਵੀ ਸਾਡੇ ਅੰਦਰ ਕਿਤੇ ਨਾ ਕਿਤੇ ਨਿਰਾਸ਼ਾ ਆ ਜਾਂਦੀ ਹੈ। ਅੱਜ ਕੱਲ੍ਹ ਇੱਕ ਬਹੁਤ ਹੀ ਕਾਮਨ ਜਿਹੀ ਚੀਜ਼ ਹੈ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਹਾਰਟ ਅਟੈਕ। ਸਡਨਲੀ ਇੱਕ ਖਬਰ ਆਉਂਦੀ ਹੈ ਕਿ ਫਲਾਨਾ ਬੰਦਾ ਹਾਰਟ ਅਟੈਕ ਨਾਲ ਮਰ ਗਿਆ। ਕੱਲ੍ਹ ਨੂੰ ਤਾਂ ਚੰਗਾ ਭਲਾ ਸੀ, ਅੱਜ ਪਤਾ ਨਹੀਂ ਇੱਕੋ ਦਮ ਉਹਨੂੰ ਕੀ ਹੋ ਗਿਆ। ਇਹੋ ਜਿਹੇ ਹਾਦਸੇ ਸਾਡੇ ਆਲੇ ਦੁਆਲੇ, ਇਹੋ ਜਿਹੀਆਂ ਘਟਨਾਵਾਂ ਸਾਡੇ ਆਲੇ ਦੁਆਲੇ ਅਕਸਰ ਹੀ ਸਾਨੂੰ ਦੇਖਣ ਨੂੰ ਮਿਲਦੀਆਂ। ਤਾਂ ਇਹਦੇ ਤੇ ਆਪਾਂ ਇੱਕ ਹਲਕੀ ਜਿਹੀ ਨਿਗਾਹ ਮਾਰਨ ਦੀ ਕੋਸ਼ਿਸ਼ ਕਰਦੇ ਹਾਂ। ਪਿਛਲੀ ਵੀਡੀਓਜ਼ ਦੇ ਵਿੱਚ ਅਸੀਂ ਸਾਂਝੇ ਕਰਮ ਨੂੰ ਲੈ ਕੇ ਇੱਕ ਵੀਡੀਓ ਬਣਾਈ ਸੀ, ਜਿਹਦੇ ਵਿੱਚ ਅਸੀਂ ਫੈਮਿਲੀ ਜਿਹਦੇ ਵਿੱਚ ਅਸੀਂ ਡਿਸਕਸ ਕੀਤਾ ਸੀ ਕਿ ਸਾਡੀ ਫੈਮਿਲੀ ਦੇ ਜੋ ਕਰਮ ਹੈ ਉਹ ਸਾਡੇ ਤੇ ਕਿੱਦਾਂ ਅਫੈਕਟ ਕਰਦੇ ਨੇ ਤੇ ਸਾਡੇ ਜਿਹੜੇ ਲੋਕ ਜਿਨ੍ਹਾਂ ਨਾਲ ਅਸੀਂ ਵਿਚਰਦੇ ਹਾਂ ਉਹਨਾਂ ਦੇ ਕਰਮਾਂ ਦਾ ਸਾਡੇ ਤੇ ਕੀ ਇਫੈਕਟ ਪੈਂਦਾ ਹੈ। ਅੱਜ ਦੀ ਜਿਹੜੀ ਵੀਡੀਓ ਹੈ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਉਸੇ ਵੀਡੀਓ ਨੂੰ ਐਕਸਟੈਂਡ ਕਰਦੇ ਹੋਏ ਇੱਕ ਹੋਰ ਬਹੁਤ ਹੀ ਅਨੋਖਾ ਜਿਹਾ ਟੌਪਿਕ ਡਿਸਕਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਜੋ ਕਿ ਹੈ ਕਿ ਸਟ੍ਰੇਂਜਰਸ, ਜਿਨ੍ਹਾਂ ਲੋਕਾਂ ਨੂੰ ਅਸੀਂ ਜਾਣਦੇ ਨਹੀਂ, ਉਹਨਾਂ ਲੋਕਾਂ ਦੇ ਕਰਮ ਸਾਡੇ ਕਰਮਾਂ ਤੇ ਕਿੱਦਾਂ ਪ੍ਰਭਾਵ ਪਾਉਂਦੇ ਨੇ, ਸਾਡੀ ਜ਼ਿੰਦਗੀ ਤੇ ਕਿੱਦਾਂ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਵੀ ਅਸੀਂ ਸਾਰੇ ਹੀ ਆਪਣੇ ਆਪਣੇ ਕਰਮ ਲੈ ਕੇ ਇਸ ਸੰਸਾਰ ਤੇ ਆਏ ਹਾਂ, ਬਟ ਇੱਕ ਚੀਜ਼ ਹੋਰ ਹੈ ਜਿਹਦੇ ਤੇ ਸਾਨੂੰ ਥੋੜ੍ਹਾ ਜਿਹਾ ਧਿਆਨ ਦੇਣ ਦੀ ਲੋੜ ਹੈ, ਉਹ ਇਹ ਕਿ ਸਾਡੇ ਕਰਮ ਦੂਸਰੇ ਦੇ ਕਰਮ ਨਾਲ ਕਿੱਦਾਂ ਕਨੈਕਟਡ ਨੇ। ਮਤਲਬ ਕਿ ਅਸੀਂ ਜਿੰਨੇ ਵੀ ਜੀਵ ਇਸ ਦੁਨੀਆ ਤੇ, ਇਸ ਧਰਤੀ ਤੇ ਹੈਗੇ ਆ, ਅਸੀਂ ਸਾਰੇ ਹੀ ਆਪਸ ਦੇ ਵਿੱਚ ਕਨੈਕਟਡ ਆ, ਇੰਟਰਕਨੈਕਟਡ ਆ। ਸਾਡੀ ਖੁਦ ਦੀ ਹੋਂਦ ਤਾਂ ਹੈ ਹੀ, ਬਟ ਜਿਹੜੀ ਸਾਡੀ ਹੋਂਦ ਦੂਸਰੇ ਦੀ ਹੋਂਦ ਨੂੰ ਅਫੈਕਟ ਕਰ ਸਕਦੀ ਹੈ ਤੇ ਦੂਸਰੇ ਦੀ ਹੋਂਦ ਸਾਡੀ ਹੋਂਦ ਨੂੰ ਅਫੈਕਟ ਕਰ ਸਕਦੀ ਹੈ। ਫਿਰ ਚਾਹੇ ਉਹ ਇਨਸਾਨ ਸਾਨੂੰ ਜਾਣਦਾ ਹੋਵੇ ਚਾਹੇ ਨਾ ਜਾਣਦਾ ਹੋਵੇ, ਇਹ ਫਰਕ ਨਹੀਂ ਪੈਂਦਾ। ਸਾਡੀ ਗੁਰਬਾਣੀ ਦੇ ਵਿੱਚ ਵੀ ਇਸ ਚੀਜ਼ ਨੂੰ ਬਿਆਨ ਕੀਤਾ ਗਿਆ ਆ ਕਿ ਏਕ ਨੂਰ ਸੇ ਸਭ ਜਗ ਉਪਜਿਆ, ਮਤਲਬ ਕਿ ਇੱਕ ਨੂਰ ਦੇ ਨਾਲ ਹੀ ਇਹ ਪੂਰੀ ਸ੍ਰਿਸ਼ਟੀ, ਪੂਰੀ ਦੁਨੀਆ ਬਣੀ ਹੋਈ ਹੈ। ਉਸੇ ਨੂਰ ਦੇ ਹੀ ਅਸੀਂ ਸਾਰੇ ਪਾਰਟ ਹਾਂ ਤੇ ਜਦੋਂ ਅਸੀਂ ਉਸੇ ਨੂਰ ਦੇ ਪਾਰਟ ਹਾਂ ਤਾਂ it means ਅਸੀਂ ਸਾਰੇ ਆਪਸ ਦੇ ਵਿੱਚ ਕਨੈਕਟਡ ਹਾਂ। ਤਾਂ ਆਪਾਂ ਮੇਨ ਮੁੱਦੇ ਤੇ ਆਉਂਦੇ ਹਾਂ ਕਿ ਸਟ੍ਰੇਂਜਰਸ ਸਾਡੇ ਕਰਮਾਂ ਨੂੰ ਕਿੱਦਾਂ ਅਫੈਕਟ ਕਰ ਸਕਦੇ ਨੇ ਜਾਂ ਅਸੀਂ ਸਟ੍ਰੇਂਜਰਸ ਨੂੰ ਕਿੱਦਾਂ ਅਲਾਉ ਕਰਦੇ ਹਾਂ ਕਿ ਉਹ ਸਾਡੇ ਕਰਮਾਂ ਨੂੰ ਅਫੈਕਟ ਕਰ ਸਕਣ। ਜਦੋਂ ਵੀ ਅਸੀਂ ਕਿਸੇ ਰਸਤੇ ਤੋਂ ਗੁਜ਼ਰ ਰਹੇ ਹੁੰਦੇ ਹਾਂ ਤੇ let us suppose ਕਿ ਉਸ ਰਸਤੇ ਤੇ ਇੱਕ ਹਾਦਸਾ ਹੋਇਆ ਆ, ਉਸ ਹਾਦਸੇ ਨੂੰ ਦੇਖ ਕੇ ਸਾਡੇ ਅੰਦਰ ਕਿਤੇ ਨਾ ਕਿਤੇ ਇੱਕ ਨਿਰਾਸ਼ਾ, ਇੱਕ ਦੁੱਖ ਜਾਂ ਫਿਰ ਇੱਕ ਲੋ ਜਿਹੀ ਫੀਲਿੰਗ ਹੋ ਜਾਂਦੀ ਹੈ। ਇਹ ਤਾਂ ਨਹੀਂ ਹੁੰਦਾ ਕਿ ਅਸੀਂ ਉਸ ਹਾਦਸੇ ਨੂੰ ਦੇਖ ਕੇ ਅੰਦਰੋਂ ਖੁਸ਼ ਹੋ ਰਹੇ ਹੁੰਦੇ ਹਾਂ ਜਾਂ ਸਾਡੇ ਅੰਦਰ ਇੱਕ ਸ਼ਾਂਤੀ ਹੁੰਦੀ ਹੈ। ਨਹੀਂ, ਮੋਸਟ ਆਫ the time ਅਸੀਂ ਉਸ ਹਾਦਸੇ ਨੂੰ ਚੰਗੀ ਤਰ੍ਹਾਂ ਆਬਜ਼ਰਵ ਕਰਦੇ ਹਾਂ, ਉਸ ਹਾਦਸੇ ਬਾਰੇ ਘਰ ਜਾ ਕੇ ਅਸੀਂ ਚਰਚਾ ਵੀ ਕਰਦੇ ਹਾਂ ਤੇ ਘਰ ਜਾਂਦਿਆਂ ਤੱਕ ਅਸੀਂ ਉਸ ਹਾਦਸੇ ਬਾਰੇ ਸੋਚ ਵੀ ਰਹੇ ਹੁੰਦੇ ਹਾਂ। ਤੇ ਜਦੋਂ ਅਸੀਂ ਉਹਦੇ ਬਾਰੇ ਸੋਚਾਂਗੇ, ਉਹਨੂੰ ਦੇਖਾਂਗੇ ਤੇ ਉਹਦੇ ਬਾਰੇ ਚਰਚਾ ਕਰਾਂਗੇ, ਤਾਂ ਉਹ ਹਾਦਸਾ ਹੁਣ ਉਹ ਬਾਹਰ ਹਾਦਸਾ ਨਹੀਂ ਰਿਹਾ, ਉਹ ਹਾਦਸਾ ਹੁਣ ਸਾਡੇ ਅੰਦਰ ਬੈਠ ਚੁੱਕਿਆ ਹੈ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡੇ ਸਾਰਿਆਂ ਦੇ ਅੰਦਰ ਇੱਕ ਐਨਰਜੀ ਹੈ ਜੋ ਸਾਡੀ ਜ਼ਿੰਦਗੀ ਨੂੰ, ਸਾਡੇ ਸਰੀਰ ਨੂੰ ਚਲਾ ਰਹੀ ਹੈ। ਉਹ ਐਨਰਜੀ ਜਿਹਨੂੰ ਅਸੀਂ ਪੰਜਾਬੀ ਦੇ ਵਿੱਚ ਊਰਜਾ ਕਹਿੰਦੇ ਹਾਂ। ਜਦੋਂ ਵੀ ਅਸੀਂ ਐਨਰਜੀ ਦੀ ਇੱਕ ਪ੍ਰੋਪਰਟੀ ਹੈ, ਇੱਕ ਖਾਸੀਅਤ ਹੈ ਜੋ ਕਿ ਸਾਨੂੰ ਦਿਸਦੀ ਨਹੀਂ, ਬਟ ਐਕਚੁਅਲ ਦੇ ਵਿੱਚ ਉਹ ਇਸੇ ਤਰ੍ਹਾਂ ਹੀ ਵਰਕ ਕਰਦੀ ਹੈ। ਜਿਸ ਵੀ ਜਗ੍ਹਾ ਤੇ ਅਸੀਂ ਆਪਣੀ ਐਨਰਜੀ ਨੂੰ ਥੋੜ੍ਹਾ ਜਿਹਾ ਵੀ ਦੇ ਦਿੰਦੇ ਹਾਂ ਨਾ, ਉਸ ਜਗ੍ਹਾ ਤੇ ਉਹ ਚੀਜ਼ ਵਧਣੀ ਸ਼ੁਰੂ ਹੋ ਜਾਂਦੀ ਹੈ। ਠੀਕ ਹੈ, ਵਧਣੀ ਸ਼ੁਰੂ ਹੋ ਗਈ, ਬਟ ਉਹ ਚੀਜ਼ ਨੂੰ ਅਸੀਂ ਆਪਣੀ ਐਨਰਜੀ ਦੇ ਨਾਲ ਆਪਣੇ ਵੱਲ ਨੂੰ ਖਿੱਚ ਲੈਂਦੇ ਹਾਂ। ਜਦੋਂ ਵੀ ਅਸੀਂ ਕਿਸੇ ਚੀਜ਼ ਨੂੰ ਆਪਣੇ ਵੱਲ ਨੂੰ ਖਿੱਚਦੇ ਹਾਂ ਨਾ, ਹੁਣ ਉਹ ਸਾਡੀ ਊਰਜਾ ਦਾ ਪਾਰਟ ਹੋ ਜਾਂਦਾ ਆ, ਪਾਰਟ ਹੋ ਜਾਂਦਾ ਆ। ਜਿੱਦਾਂ ਕਿ ਹੁਣੇ ਮੈਂ ਗੱਲ ਕੀਤੀ ਕਿ ਹੁਣ ਉਹ ਹਾਦਸਾ ਬਾਹਰ ਨਹੀਂ ਰਿਹਾ, ਜਦੋਂ ਅਸੀਂ ਉਹਦੇ ਬਾਰੇ ਸੋਚਣਾ ਸ਼ੁਰੂ ਕਰ ਦਿੱਤਾ, ਉਹਦੇ ਬਾਰੇ ਚਰਚਾ ਕਰਨੀ ਸ਼ੁਰੂ ਕਰ ਦਿੱਤੀ, ਤਾਂ ਹੁਣ ਉਹ ਸਾਡੀ ਊਰਜਾ ਦਾ ਪਾਰਟ ਹੋ ਗਿਆ ਆ। ਇਸੇ ਤਰ੍ਹਾਂ ਜਿੱਥੇ ਜਿੱਥੇ ਜੋ ਜੋ ਵੀ ਹੋ ਰਿਹਾ ਹੁੰਦਾ ਹੈ ਨਾ, ਅਗਰ ਅਸੀਂ ਉਹਦੇ ਬਾਰੇ ਆਪਣੇ ਮਨ ਦੇ ਅੰਦਰ ਵਿਚਾਰ ਕਰਨਾ ਸ਼ੁਰੂ ਕਰ ਦਿੰਦੇ ਹਾਂ, ਮਤਲਬ ਅਸੀਂ ਆਪਣੀ ਐਨਰਜੀ ਨੂੰ ਮਨ ਨਾਲ ਵਿਚਾਰ ਕਰਨ ਦਾ ਮਤਲਬ ਇਹ ਹੈ ਕਿ ਅਸੀਂ ਆਪਣੀ ਐਨਰਜੀ ਨੂੰ ਉਸ ਹਾਦਸੇ ਦੀ ਐਨਰਜੀ ਦੇ ਨਾਲ ਕਨੈਕਟ ਕਰ ਰਹੇ ਹਾਂ। ਜਦੋਂ ਅਸੀਂ ਉਸ ਹਾਦਸੇ ਦੀ ਐਨਰਜੀ ਨਾਲ ਆਪਣੀ ਐਨਰਜੀ ਨੂੰ ਕਨੈਕਟ ਕਰਦੇ ਹਾਂ, ਤਾਂ ਅਸੀਂ ਉਹਨੂੰ ਆਪਣੇ ਵੱਲ ਨੂੰ ਖਿੱਚਣਾ ਸ਼ੁਰੂ ਕਰ ਦਿੰਦੇ ਹਾਂ। ਅਸੀਂ ਆਪਣੇ ਵੱਲ ਖਿੱਚ ਕੇ ਉਹਨੂੰ ਆਪਣੇ ਕਰਮਾਂ ਦਾ, ਆਪਣੀ ਐਨਰਜੀ ਦਾ, ਆਪਣੀ ਜ਼ਿੰਦਗੀ ਦਾ ਪਾਰਟ ਬਣਾਉਣ ਦੀ ਇੱਕ ਅਨਕੌਂਸ਼ੀਅਸਲੀ ਕੋਸ਼ਿਸ਼ ਕਰ ਰਹੇ ਹੁੰਦੇ ਹਾਂ ਤੇ ਇਹ ਸਾਨੂੰ ਵੀ ਨਹੀਂ ਪਤਾ ਹੁੰਦਾ ਕਿ ਅਸੀਂ ਇਹ ਚੀਜ਼ ਕਰ ਰਹੇ ਹਾਂ। ਜੋ ਵੀ ਬਾਹਰ ਚੀਜ਼ਾਂ ਹੋ ਰਹੀਆਂ ਨੇ, ਉਹਨਾਂ ਨੂੰ ਅਸੀਂ ਬਾਹਰ ਰਹਿਣ ਦਈਏ ਤਾਂ ਉਹ ਬਾਹਰ ਰਹਿਣਗੀਆਂ, ਬਟ ਅਗਰ ਅਸੀਂ ਉਹਨਾਂ ਨੂੰ ਆਪਣੇ ਅੰਦਰ ਦਾ ਪਾਰਟ ਬਣਾ ਲੈਂਦੇ ਹਾਂ ਜਾਂ ਆਪਣੀ ਸੋਚ ਦਾ ਇੱਕ ਵਾਰ ਪਾਰਟ ਬਣਾ ਲੈਂਦੇ ਹਾਂ, ਤਾਂ ਅਸੀਂ ਉਹਨੂੰ ਆਪਣਾ ਹਿੱਸਾ ਬਣਾ ਲੈਂਦੇ ਹਾਂ। ਫਿਰ ਅਸੀਂ ਇੱਥੋਂ ਤੱਕ ਨਹੀਂ ਰਹਿੰਦੇ, ਫਿਰ ਅਸੀਂ ਘਰ ਜਾਂਦੇ ਹਾਂ, ਘਰਦਿਆਂ ਨੂੰ ਵੀ ਡਿਸਕਸ ਕਰਦੇ ਹਾਂ। ਤੇ ਅੱਜ ਕੱਲ੍ਹ ਤਾਂ ਇੱਕ ਬਹੁਤ ਹੀ ਜ਼ਿਆਦਾ ਟਰੈਂਡਿੰਗ ਚੀਜ਼ ਚੱਲ ਰਹੀ ਹੈ ਕਿ ਅਸੀਂ ਉਹਨੂੰ ਰਿਕਾਰਡ ਕਰਦੇ ਹਾਂ। ਉਹਨੂੰ ਰਿਕਾਰਡ ਕਰਕੇ ਉਸ ਰਿਕਾਰਡਿੰਗ ਨੂੰ ਅਸੀਂ ਜਦੋਂ ਆਪਣੇ ਘਰਦਿਆਂ ਨੂੰ ਦਿਖਾਉਂਦੇ ਹਾਂ, ਹੁਣ ਜਦੋਂ ਅਸੀਂ ਘਰਦਿਆਂ ਨੂੰ ਦਿਖਾਵਾਂਗੇ, ਉਹਨਾਂ ਦੇ ਅੰਦਰ ਵੀ ਉਸ ਚੀਜ਼ ਨੂੰ ਲੈ ਕੇ ਚਿੰਤਾ ਪ੍ਰਗਟ ਹੋਊਗੀ, ਚਿੰਤਾ ਹੋਊਗੀ, ਨਿਰਾਸ਼ਾ ਹੋਊਗੀ। ਸਾਨੂੰ ਨਹੀਂ ਪਤਾ ਹੁੰਦਾ ਕਿ ਕਿਸ ਇਨਸਾਨ ਦੇ ਅੰਦਰ ਕਿਸ ਚੀਜ਼ ਨੇ ਕਿੱਦਾਂ ਅਫੈਕਟ ਕਰ ਦੇਣਾ ਹੈ।
ਹਰ ਇਨਸਾਨ ਦੇ ਅੰਦਰ ਦੀ ਪਾਵਰ ਵੱਖਰੀ ਵੱਖਰੀ ਹੈ। ਕਿਸੇ ਨੂੰ ਬਹੁਤ ਜ਼ਿਆਦਾ ਅਫੈਕਟ ਕਰ ਦਿੰਦੀ ਹੈ ਤੇ ਕਿਸੇ ਨੂੰ ਬਹੁਤ ਘੱਟ ਅਫੈਕਟ ਕਰਦੀ ਹੈ। ਬਟ ਜਿਹਨੂੰ ਜ਼ਿਆਦਾ ਕਰਦੀ ਹੈ, ਉਹਦੇ ਅੰਦਰ ਉਹ ਚੀਜ਼ਾਂ ਵਾਰ-ਵਾਰ ਚੱਲਦੀਆਂ ਸ਼ੁਰੂ ਹੋ ਜਾਂਦੀਆਂ ਨੇ, ਤੇ ਜਦੋਂ ਉਹ ਚੀਜ਼ਾਂ ਵਾਰ-ਵਾਰ ਚੱਲਦੀਆਂ ਨੇ ਤਾਂ ਇਹ ਤਾਂ ਉਹ ਗੱਲ ਹੋ ਜਾਂਦੀ ਹੈ ਕਿ ਅਸੀਂ ਇੱਕ ਜਗ੍ਹਾ ਤੋਂ ਐਨਰਜੀ ਲੈ ਕੇ ਆਏ ਸੀ, ਆਪਣੇ ਅੰਦਰ ਬਿਠਾਈ, ਘਰਦਿਆਂ ਨੂੰ ਵੰਡੀ ਜਾਂ ਜਿਹਨੂੰ ਵੀ ਵੰਡੀ। ਹੁਣ ਜਿਹੜਾ ਜਿਹੜਾ ਉਹਨੂੰ ਜਿੰਨਾ ਜਿੰਨਾ ਪਾਣੀ ਦਿੰਦਾ ਜਾਊਗਾ, ਜਿੰਨੀ ਵਾਰ ਉਹ ਸੋਚਦਾ ਜਾਊਗਾ, ਚਰਚਾ ਕਰਦਾ ਜਾਊਗਾ, ਵਿਚਾਰ ਕਰਦਾ ਜਾਊਗਾ, ਓਨੀ ਵਾਰ ਉਹ ਚੀਜ਼ ਵਧਣੀ ਸ਼ੁਰੂ ਹੋ ਜਾਂਦੀ ਹੈ ਤੇ ਸਾਡੀ ਜ਼ਿੰਦਗੀ ਦੇ ਵਿੱਚ ਸਾਡੇ ਸਾਹਮਣੇ ਸੇਮ ਹਾਦਸੇ ਹੋਣ ਦੇ ਚਾਂਸ ਵੱਧਦੇ ਜਾਂਦੇ ਨੇ ਤੇ ਸਾਡੀ ਜ਼ਿੰਦਗੀ ਦੇ ਵਿੱਚ ਵੀ ਅਸੀਂ ਉਹਨੂੰ ਖਿੱਚ ਕੇ ਲੈ ਕੇ ਆਉਂਦੇ ਹਾਂ। ਸਾਡੇ ਕਰਮਾਂ ਨੂੰ ਅਫੈਕਟ ਕਰਦੀ ਹੈ ਇਹ ਚੀਜ਼ ਤੇ ਬਹੁਤ ਡੀਪਲੀ ਅਫੈਕਟ ਕਰਦੀ ਹੈ। ਸੇਮ ਹਾਦਸਾ ਦੁਬਾਰਾ ਕਿਤੇ ਹੋਊਗਾ, ਫਿਰ ਡਿਸਕਸ਼ਨ ਹੋਊਗੀ, ਫਿਰ ਸੇਮ ਐਨਰਜੀ ਨੂੰ ਦੁਬਾਰਾ ਪਾਣੀ ਮਿਲੂਗਾ। ਇਸ ਤਰੀਕੇ ਨਾਲ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਪਹਿਲਾਂ ਚੀਜ਼ਾਂ ਅੰਦਰ ਸੀ, ਹੁਣ ਉਹ ਬਾਹਰ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਕਿਉਂਕਿ ਜੋ ਚੀਜ਼ਾਂ ਸਾਡੇ ਅੰਦਰ ਚੱਲਦੀਆਂ ਨੇ ਉਹ ਇੱਕ ਨਾ ਇੱਕ ਦਿਨ ਬਾਹਰ ਆਉਣੀਆਂ ਹੀ ਹੁੰਦੀਆਂ ਨੇ। ਜਿੰਨਾ ਅਸੀਂ ਉਹਨਾਂ ਨੂੰ ਪਾਣੀ ਦੇਵਾਂਗੇ, ਓਨੀ ਹੀ ਜਲਦੀ ਉਹ ਚੀਜ਼ਾਂ ਬਾਹਰ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਸ ਲਈ ਹੁਣ ਇਹਦਾ ਇਹਦਾ ਇੱਥੇ ਅਸੀਂ ਇਹ ਨਹੀਂ ਕਹਿਣਾ ਚਾਹੁੰਦੇ ਕਿ ਜਿੱਥੇ ਜੋ ਹੋ ਰਿਹਾ ਆ ਉਹਨੂੰ ਉੱਥੇ ਹੀ ਛੱਡ ਕੇ ਆ ਜਾਓ। ਆਪਾਂ ਇਹ ਚੀਜ਼ ਤੇ ਬਿਲਕੁਲ ਵੀ ਨਹੀਂ ਹੈਗੇ। ਜਾਂ ਫਿਰ ਅਗਰ ਕੋਈ ਇਨਸਾਨ ਦੁਖੀ ਹੈ, ਜਾਂ ਅਗਰ ਕੋਈ ਐਂਬੂਲੈਂਸ ਕੋਲੋਂ ਲੰਘ ਰਹੀ ਹੈ, ਜਾਂ ਫਿਰ ਕੋਈ ਹਾਦਸਾ ਹੋਇਆ ਆ, ਤੇ ਅਸੀਂ ਉਹਨੂੰ ਬਿਨਾਂ ਦੇਖੇ ਬਿਨਾਂ ਸੁਣੇ ਉੱਥੋਂ ਆ ਜਾਣਾ ਆ। ਅਸੀਂ ਜੋ ਕਰ ਸਕਦੇ ਹਾਂ ਅਸੀਂ ਉਹ ਕਰਾਂਗੇ। ਹੁੰਦਾ ਆ। ਇੱਥੇ ਇੱਕ ਪੁਆਇੰਟ ਹੋਰ ਹੈ ਕਿ ਅਸੀਂ ਨਾ ਚਿੰਤਾ ਕਰਨੀ ਸ਼ੁਰੂ ਕਰ ਦਿੰਦੇ ਹਾਂ ਉਸ ਇਨਸਾਨ ਦੀ, ਉਹਨਾਂ ਇਨਸਾਨਾਂ ਦੀ ਵੀ, ਤੇ ਅਸੀਂ ਆਪਣੇ ਅੰਦਰ ਵੀ ਕਿਤੇ ਨਾ ਕਿਤੇ ਉਹਨੂੰ ਰਿਲੇਟ ਕਰ ਲੈਂਦੇ ਹਾਂ। ਇੱਕ ਚੀਜ਼ ਸਮਝਣ ਦੀ ਲੋੜ ਹੈ ਕਿ ਹਰ ਇਨਸਾਨ ਦੇ ਆਪਣੀ ਇੱਕ ਹੋਂਦ ਹੈ, ਹਰ ਇਨਸਾਨ ਦੀ ਆਪਣੀ ਇੱਕ ਐਨਰਜੀ ਹੈ ਤੇ ਹਰ ਇਨਸਾਨ ਦੇ ਆਪਣੇ ਕਰਮ ਨੇ। ਹਰ ਇਨਸਾਨ ਆਪਣੇ ਕਰਮਾਂ ਨਾਲ ਡੀਲ ਕਰ ਰਿਹਾ ਹੈ। ਜਿਹੜਾ ਜਿਹੜਾ ਇਨਸਾਨ ਆਪਣੇ ਕਰਮਾਂ ਨਾਲ ਡੀਲ ਕਰ ਰਿਹਾ ਆ, ਤਾਂ ਉਹਨਾਂ ਨੂੰ ਉਹਨਾਂ ਦੇ ਕਰਮਾਂ ਨਾਲ ਡੀਲ ਕਰਨਾ ਪੈਣਾ ਆ, because ਇਹ ਹੁਕਮ ਹੈ ਕਿ ਹਰ ਇਨਸਾਨ ਨੂੰ ਆਪਣੇ ਕਰਮਾਂ ਨਾਲ ਡੀਲ ਕਰਨਾ ਪੈਣਾ ਆ। ਆਪਾਂ ਕਿਸੇ ਨੂੰ ਕਿਸੇ ਦੇ ਕਰਮਾਂ ਤੋਂ ਨਹੀਂ ਬਚਾ ਸਕਦੇ। ਹੁਣ ਜੋ ਹਾਦਸਾ ਹੋ ਗਿਆ ਉਹ ਹੋਣਾ ਸੀ। ਆਪਣੇ ਕਰਮਾਂ ਨੂੰ ਉਸ ਇਨਸਾਨ ਦੇ ਕਰਮਾਂ ਨਾਲ ਇੰਟੈਂਗਲ ਨਹੀਂ ਕਰਨਾ। ਨਹੀਂ ਕਰਨਾ ਮਤਲਬ ਫਿਰ ਅਸੀਂ ਕਰਨਾ ਕੀ ਹੈ? ਤਾਂ ਇੱਥੇ ਇੱਕ ਚੀਜ਼ ਇਹ ਆਉਂਦੀ ਹੈ, ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਸਮਝਣ ਦੀ ਲੋੜ ਹੈ ਕਿ ਹਰ ਇਨਸਾਨ ਦੀ ਆਪਣੀ ਹੋਂਦ ਹੈ, ਆਪਣੇ ਕਰਮ ਨੇ, ਉਹਨਾਂ ਨੂੰ ਆਪਣੇ ਕਰਮਾਂ ਨਾਲ ਡੀਲ ਕਰਨਾ ਹੀ ਪੈਣਾ ਕਿਉਂਕਿ ਇਹ ਹੁਕਮ ਹੈ ਤੇ ਹੁਕਮ ਤੋਂ ਬਾਹਰ ਅਸੀਂ ਨਹੀਂ ਜਾ ਸਕਦੇ। ਅਸੀਂ ਕੀ ਕਰਨਾ ਆ? ਅਸੀਂ ਜੇ ਕੁਝ ਨਹੀਂ ਕਰ ਸਕਦੇ, ਅਸੀਂ ਆਪਣੀ ਉਹਨਾਂ ਦੀ ਹੈਲਪ ਕਰਨੀ ਹੈ ਜਿੰਨੀ ਕੁ ਕਰ ਸਕਦੇ ਹਾਂ। ਬਟ ਸਭ ਤੋਂ ਇੰਪੋਰਟੈਂਟ ਕੀ ਹੈ ਕਿ ਉਸ ਸਿਨੈਰੀਓ ਨੂੰ ਉਸ ਪਰਮਾਤਮਾ ਦਾ ਤੇ ਉਸ ਇਨਸਾਨ ਦਾ ਕਰਮ ਸਮਝ ਕੇ ਅਸੀਂ ਉਹਨੂੰ ਉੱਥੇ ਛੱਡ ਦੇਣਾ। ਕਿਉਂ ਹੋਇਆ, ਕਿਵੇਂ ਹੋਇਆ, ਇਹ ਅੱਜ ਕੱਲ੍ਹ ਬਹੁਤ ਹੋ ਰਿਹਾ ਆ, ਇਹ ਚੀਜ਼ਾਂ ਨੂੰ ਅਸੀਂ ਆਪਣੇ ਅੰਦਰ ਨਹੀਂ ਬਿਠਾਣਾ। ਅਸੀਂ ਉਹਨਾਂ ਲਈ ਇੱਕ ਅਰਦਾਸ ਕਰਨੀ ਹੈ, ਜੋ ਵੀ ਅਰਦਾਸ ਅਸੀਂ ਉਸ ਟਾਈਮ ਤੇ ਕਰ ਸਕਦੇ ਹਾਂ। ਅਰਦਾਸ ਮਤਲਬ ਕਿ ਅਸੀਂ ਉਹਨਾਂ ਵਾਸਤੇ ਇੱਕ ਹਾਈ ਵਾਈਬ੍ਰੇਸ਼ਨਲ ਥਾਟ ਕ੍ਰੀਏਟ ਕਰਨੀ ਹੈ, ਇੱਕ ਵਿਚਾਰ ਕ੍ਰੀਏਟ ਕਰਨਾ ਆ, ਕਿਉਂਕਿ ਸਾਡੀ ਐਨਰਜੀ ਹਮੇਸ਼ਾ ਟਰੈਵਲ ਕਰਦੀ ਹੈ। ਇਹ ਜ਼ਰੂਰੀ ਨਹੀਂ ਕਿ ਗੁਰਦੁਆਰਾ, ਮੰਦਿਰ, ਮਸਜਿਦ ਦੇ ਵਿੱਚ ਜਾ ਕੇ ਹੀ ਅਸੀਂ ਅਰਦਾਸਾਂ ਕਰ ਸਕਦੇ ਹਾਂ। ਅਸੀਂ ਉਸ ਟਾਈਮ ਤੇ ਖੜ੍ਹ ਕੇ ਉਸ ਇਨਸਾਨ ਵਾਸਤੇ ਵੀ ਅਰਦਾਸ ਕਰ ਸਕਦੇ ਹਾਂ। ਉਸ ਪਰਮਾਤਮਾ ਨਾਲ ਕਨੈਕਟ ਹੋ ਕੇ ਅਸੀਂ ਉਹਨਾਂ ਵਾਸਤੇ ਇੱਕ ਵਧੀਆ ਥੋਟ ਕ੍ਰੀਏਟ ਕਰ ਸਕਦੇ ਹਾਂ, ਉਹਨਾਂ ਦੀ ਸੁੱਖ ਸ਼ਾਂਤੀ ਲਈ ਥੋਟ ਕ੍ਰੀਏਟ ਕਰ ਸਕਦੇ ਹਾਂ। ਅਸੀਂ ਇਹ ਕਰ ਸਕਦੇ ਹਾਂ। ਜਦੋਂ ਅਸੀਂ ਆਪਣੇ ਆਪ ਨੂੰ ਹਾਈ ਵਾਈਬ੍ਰੇਸ਼ਨ ਨਾਲ ਕਨੈਕਟ ਕਰ ਲਵਾਂਗੇ ਨਾ, ਤਾਂ ਸਾਡੇ ਅੰਦਰ ਲੋ ਵਾਈਬ੍ਰੇਸ਼ਨ ਵਾਲੇ ਥੋਟ ਆਉਣੇ ਹੀ ਬੰਦ ਹੋ ਜਾਂਦੇ ਨੇ। ਸਾਡੇ ਅੰਦਰ ਲੋ ਵਾਈਬ੍ਰੇਸ਼ਨ ਦੇ ਥੋਟ ਹੀ ਨਹੀਂ ਆਉਣਗੇ। ਅਸੀਂ ਉਹਨਾਂ ਵਾਸਤੇ ਚਿੰਤਾ ਨਹੀਂ ਪ੍ਰਗਟ ਕਰਾਂਗੇ, ਅਸੀਂ ਉਹਨਾਂ ਵਾਸਤੇ ਇੱਕ ਦੁਆ ਕ੍ਰੀਏਟ ਕੀਤੀ, ਅਸੀਂ ਉਹਨਾਂ ਵਾਸਤੇ ਬਲੈਸਿੰਗਸ ਕ੍ਰੀਏਟ ਕੀਤੀਆਂ, ਸਾਡਾ ਜੋ ਫਰਜ਼ ਸੀ ਅਸੀਂ ਉਹ ਫਰਜ਼ ਨਿਭਾਇਆ। ਹੁਣ ਇੱਥੇ ਇੱਕ ਸਵਾਲ ਜ਼ਰੂਰ ਆਊਗਾ ਕਿ ਅਸੀਂ ਚਿੰਤਾ ਨਾ ਕਰੀਏ, ਕਿਉਂਕਿ ਚਿੰਤਾ ਕਰਨੀ ਤਾਂ ਅਸੀਂ ਬਹੁਤ ਵਧੀਆ ਮੰਨਦੇ ਹਾਂ ਕਿ ਅਸੀਂ ਕਿਸੇ ਦੀ ਚਿੰਤਾ ਕਰ ਰਹੇ ਹਾਂ, ਮਤਲਬ ਸਾਨੂੰ ਉਹਨਾਂ ਨਾਲ ਇੱਕ ਲਗਾਵ ਹੈ ਜਾਂ ਕੁਝ ਵੀ ਹੈ। ਇਸ ਮੁੱਦੇ ਤੇ ਆਪਾਂ ਬਾਅਦ ਵਿੱਚ ਡਿਸਕਸ ਕਰਾਂਗੇ, ਕਿਉਂਕਿ ਚਿੰਤਾ ਵੀ ਸਾਡੇ ਲਈ ਬਹੁਤ ਖਤਰਨਾਕ ਹੈ। ਚਿੰਤਾ ਵੀ ਸਾਡੇ ਕਰਮਾਂ ਨੂੰ ਬਹੁਤ ਹੀ ਜ਼ਿਆਦਾ ਅਫੈਕਟ ਕਰਦੀ ਹੈ। ਹੁਣ ਗੱਲ ਆ ਰਹੀ ਸੀ ਕਿ ਹੁਣ ਸਾਡਾ ਕੀ ਫਰਜ਼ ਹੈ। ਉਸ ਟਾਈਮ ਅਸੀਂ ਮਾਨਸਿਕ ਸੇਵਾ ਕਰਨੀ ਹੈ, ਅਗਰ ਅਸੀਂ ਖੁਦ ਕੋਈ ਸੇਵਾ ਨਹੀਂ ਕਰ ਸਕਦੇ। ਅਰਦਾਸ ਉਹਨਾਂ ਦੀ, ਉਹ ਅਰਦਾਸ ਸਾਡੀ ਐਨਰਜੀ ਦੇ ਥਰੂ ਉਹਨਾਂ ਦੀ ਐਨਰਜੀ ਤੱਕ ਜਦੋਂ ਪਹੁੰਚਦੀ ਹੈ ਨਾ, ਤਾਂ ਉਹ ਵੀ ਉਹਨਾਂ ਨੂੰ ਕਿਤੇ ਨਾ ਕਿਤੇ ਪਾਵਰਫੁਲ ਬਣਾਉਂਦੀ ਹੈ ਤੇ ਉਹ ਆਪਣੀਆਂ ਚੀਜ਼ਾਂ ਨਾਲ ਈਜ਼ੀਲੀ ਡੀਲ ਕਰ ਸਕਦੇ ਹੈ। ਦੁਆ ਤਾਂ ਇੱਕ ਹੀ ਬਹੁਤ ਹੁੰਦੀ ਹੈ, ਤੇ ਅਗਰ ਇੱਕ ਇੱਕ ਇਨਸਾਨ ਉੱਥੇ ਖੜ੍ਹ ਕੇ ਇੰਨੀ ਕੁ ਦੁਆ ਵੀ ਕਰ ਲਵੇ ਨਾ, ਅਰਦਾਸ 'ਚ ਤਾਂ ਵੈਸੇ ਹੀ ਬਹੁਤ ਸ਼ਕਤੀ ਹੈ, ਤਾਂ ਉਹ ਉਹਨੂੰ ਸਹੀ ਕਰਨ, ਉਸ ਇਨਸਾਨ ਨੂੰ ਆਪਣੀ ਸਿਚੁਏਸ਼ਨ ਨਾਲ ਡੀਲ ਕਰਨ ਤੇ ਆਪਣੇ ਆਪ ਨੂੰ ਰਿਕਵਰ ਕਰਨ ਤੇ ਬਹੁਤ ਹੈਲਪਫੁਲ ਹੁੰਦੀ ਹੈ। ਬਹੁਤ ਮੀਨਸ ਬਹੁਤ ਹੈਲਪਫੁਲ ਹੁੰਦੀ ਹੈ। ਸਾਡੀ ਚਿੰਤਾ ਉਹਨੂੰ ਓਨਾ ਹੀ ਜ਼ਿਆਦਾ ਥੱਲੇ ਡੇਗ ਦਿੰਦੀ ਹੈ, ਸਾਡੀ ਚਰਚਾ ਉਹਨੂੰ ਓਨਾ ਹੀ ਜ਼ਿਆਦਾ ਲੋ ਕਰ ਦਿੰਦੀ ਹੈ। ਇਸ ਕਰਕੇ ਕਿਹਾ ਜਾਂਦਾ ਆ ਕਿ ਜਦੋਂ ਵੀ ਕਿਸੇ ਤੋਂ ਕੋਈ ਗਲਤੀ ਹੋਵੇ ਤਾਂ ਉਹਦੇ ਤੇ ਇੰਨੀ ਚਰਚਾ ਨਹੀਂ ਕਰਨੀ ਚਾਹੀਦੀ, ਕਿਉਂਕਿ ਗਲਤੀ ਪਹਿਲਾਂ ਬਾਹਰ ਸੀ, ਪਰ ਜਦੋਂ ਤੁਸੀਂ ਉਹਦੇ ਤੇ ਚਰਚਾ ਕਰਨੀ ਸ਼ੁਰੂ ਕਰ ਦਿੱਤੀ ਤਾਂ ਉਹ ਗਲਤੀ ਹੁਣ ਤੁਹਾਡੇ ਅੰਦਰ ਬੈਠ ਚੁੱਕੀ ਹੈ। ਤਾਂ ਤੁਹਾਡੇ ਅੰਦਰ ਅਗਰ ਬੈਠ ਚੁੱਕੀ ਹੈ ਤਾਂ ਡੈਫੀਨੇਟਲੀ ਉਹ ਤੁਹਾਡਾ ਪਾਰਟ ਹੈ, ਤੇ ਅਗਰ ਉਹ ਤੁਹਾਡਾ ਪਾਰਟ ਹੈ ਤਾਂ ਉਹ ਤੁਹਾਡੇ ਕਰਮ ਬਣ ਰਹੇ ਨੇ ਹੌਲੀ ਹੌਲੀ। ਕਿਸੇ ਬਾਰੇ ਮਾੜਾ ਬੋਲਾਂਗੇ, ਕਿਸੇ ਬਾਰੇ ਮਾੜਾ ਸੋਚਾਂਗੇ, ਜਾਂ ਕਿਸੇ ਦੋ ਇਨਸਾਨਾਂ ਦੇ ਵਿੱਚ ਕੁਝ ਹੋਇਆ ਤੇ ਉਹਦੇ ਤੇ ਅਸੀਂ ਚਰਚਾ ਕਰ ਰਹੇ ਹਾਂ ਜਾਂ ਅਸੀਂ ਸੋਚ ਵਿਚਾਰ ਕਰ ਰਹੇ ਹਾਂ। ਕੋਈ ਬਿਮਾਰ ਹੈ, ਉਹ ਬਿਮਾਰ ਹੈ ਕਿਉਂਕਿ ਉਹ ਉਹਦੀ ਲਾਈਫ ਦੇ ਅਕੋਰਡਿੰਗ ਉਹਦੇ ਨਾਲ ਚੀਜ਼ਾਂ ਹੋਈਆਂ ਨੇ। ਅਸੀਂ ਉੱਥੇ ਅਗਰ ਚਿੰਤਾ ਪ੍ਰਗਟ ਕਰ ਰਹੇ ਹਾਂ, ਅਸੀਂ ਵਾਰ-ਵਾਰ ਸੋਚ ਰਹੇ ਹਾਂ, ਤਾਂ ਉਹ ਅਸੀਂ ਉਸ ਚੀਜ਼ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾ ਰਹੇ ਹਾਂ, ਆਪਣੇ ਕਰਮਾਂ ਦਾ ਹਿੱਸਾ ਬਣਾ ਰਹੇ ਹਾਂ। ਤੇ ਜਦੋਂ ਅਸੀਂ ਆਪਣੇ ਕਰਮਾਂ ਦਾ ਹਿੱਸਾ ਬਣਾਵਾਂਗੇ ਤਾਂ ਸਾਡਾ ਹਰ ਇੱਕ ਕਰਮ ਸਾਡੇ ਸਾਹਮਣੇ ਆਊਗਾ ਹੀ ਆਊਗਾ। ਅਗਰ ਅਸੀਂ ਕੌਨਸ਼ੀਅਸਲੀ ਆਬਜ਼ਰਵ ਕੀਤਾ ਹੋਵੇ ਤਾਂ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਨੇ ਜੋ ਅਸੀਂ ਲੋਕਾਂ ਕੋਲੋਂ ਖੋਹ ਕੇ ਲੈ ਕੇ ਲੋਕਾਂ ਕੋਲੋਂ ਲੈ ਕੇ ਆਉਂਦੇ ਹਾਂ। ਲੋਕਾਂ ਦੀ ਐਨਰਜੀਜ਼ ਨੂੰ ਅਸੀਂ ਆਪਣੇ ਵੱਲ ਨੂੰ ਖਿੱਚਦੇ ਹਾਂ ਤੇ ਆਪਣੇ ਕਰਮ ਆਪਣੀ ਐਨਰਜੀ ਦਾ ਇੱਕ ਹਿੱਸਾ ਬਣਾ ਲੈਂਦੇ ਹਾਂ। ਬਹੁਤ ਸਾਰੀਆਂ ਘਟਨਾਵਾਂ ਸਾਡੀ ਜ਼ਿੰਦਗੀ ਦੇ ਵਿੱਚ ਇਸੇ ਕਰਕੇ ਹੀ ਹੋਣੀਆਂ ਸ਼ੁਰੂ ਹੋ ਜਾਂਦੀਆਂ। ਤਾਂ ਇਸ ਤਰ੍ਹਾਂ ਇਹ ਸਾਂਝੇ ਕਰਮ ਕੰਮ ਕਰਦੇ ਨੇ ਤੇ ਇਹ ਸਾਡੀ ਜ਼ਿੰਦਗੀ ਤੇ ਦੂਸਰੇ ਲੋਕਾਂ ਦੇ ਕਰਮਾਂ ਦਾ ਕਿੱਦਾਂ ਇਫੈਕਟ ਪੈਂਦਾ ਆ, ਉਹ ਅਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਤੇ ਅਸੀਂ ਕੀ ਕਰਨਾ ਆ, ਅਸੀਂ ਉਹ ਵੀ ਇਸ ਵੀਡੀਓ ਦੇ ਵਿੱਚ ਦੇਖਿਆ। ਅਗਰ ਕਿਸੇ ਦਾ ਕੋਈ ਸਵਾਲ ਹੈ ਤਾਂ ਪਲੀਜ਼ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਸਵਾਲ ਕਰ ਸਕਦੇ ਹੋ, ਅਸੀਂ ਉਹਨਾਂ ਤੇ ਵੀ ਨਿਗਾਹ ਮਾਰਨ ਦੀ ਕੋਸ਼ਿਸ਼ ਕਰਾਂਗੇ। Thank you so much, ਜੁੜੇ ਰਹੋ ਸਾਡੇ ਨਾਲ। ਇਦਾਂ ਹੀ ਅਸੀਂ ਹੋਰ ਕਰਮਾਂ ਤੋਂ ਲੈ ਕੇ ਬਹੁਤ ਸਾਰੇ ਕੁਐਸਚਨਸ ਤੇ ਬਹੁਤ ਸਾਰੀਆਂ ਵੀਡੀਓਜ਼ ਲੈ ਕੇ ਆਵਾਂਗੇ। Thank you so much.